ਜੀ ਵੀਰ ਜੀ, welcome ਹੈ ਜੀ Sandhu dairy farm Moga ਦੇ ਵਿੱਚ। ਸੋ ਕੀ ਹਾਲ ਚਾਲ ਆ ਸਾਰੇ ਵੀਰ ਭਰਾਵਾਂ ਦਾ? ਘਰ ਪਰਿਵਾਰ ਠੀਕ ਆ ਸਾਰੇ ਵੀਰਾਂ ਦੇ? ਹੋਰ ਵੀ ਪਸ਼ੂ ਡੰਗਰ ਠੀਕ ਆ ਸਾਰੇ ਵੀਰਾਂ ਦੇ? ਤੇ ਅੱਜ ਵੀਰ ਜੀ, ਜਿਵੇਂ ਤੁਹਾਨੂੰ ਮੈਂ ਕੱਲ੍ਹ ਦੀ ਵੀਡੀਓ ਦੱਸਿਆ ਸੀ ਵੀ ਅੱਜ ਆਪਾਂ ਆਪਣੇ ਨੀਲੀ ਰਾਵੀ ਦੇ ਕੱਟੇ ਦਾ ਨਾਂ ਰੱਖਣਾ ਸੀ, ਉਹ ਬਾਈਆਂ ਦੇ ਕਮੈਂਟ ਵੀ ਆਏ ਸੀ ਤੇ ਆਪਾਂ ਹੁਣ ਅੱਜ ਇਹਦਾ ਨਾਂ ਰੱਖ ਦੇਣਾ ਵਾ ਨੂਰਾ। ਅੱਜ ਤੋਂ ਇਹਦਾ ਨਾਂ ਆਪਾਂ ਨੂਰਾ ਰੱਖਤਾ। ਬਹੁਤ ਸਿਆਣਾ ਬੱਚਾ ਹੈ ਬਈ ਇਹ, ਬੜਾ ਘੈਂਟ ਆ, ਬੜਾ ਪਿਆਰ ਕਰਦਾ ਵਾ ਬਈ। ਜਿਹੜੀ ਇਹਦੀ ਭੈਣ ਸੀ, ਉਹਦਾ ਨਾਂ ਰੱਖਿਆ ਸੀ ਆਪਾਂ ਲਾਡੋ, ਇਹਦਾ ਨਾਂ ਰੱਖਤਾ ਆਪਾਂ ਨੂਰਾ। ਤੇ ਆਪਣਾ ਚੈਨਲ ਨੂੰ ਵੀਰੇ ਜਿੰਨੇ ਵੀਡੀਓ ਵੇਖਦੇ ਸਾਰੇ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ, ਤਾਂ ਕਿ ਆਉਣ ਵਾਲੀਆਂ ਵੀਡੀਓ ਤੁਹਾਨੂੰ ਮਿਲ ਸਕਣ। ਬਾਕੀ ਪਹਿਲੀਆਂ ਵਾਲੀਆਂ ਵੀਡੀਓ ਵਾਂਗੂ ਇਸ ਵੀਡੀਓ ਨੂੰ ਵੀ ਤੁਸੀਂ ਪਿਆਰ ਦੇਣਾ ਸਾਰੇ ਵੀਰ ਭਰਾਵਾਂ ਨੇ। ਤੇ ਇਹਦਾ ਆਪਾਂ ਅੱਜ ਤੋਂ ਨਾਂ ਰੱਖਤਾ ਵੀਰ ਜੀ ਨੂਰਾ। ਸਾਰੇ ਜਾਣੇ ਕਮੈਂਟ ਕਰਕੇ ਫੇਰ ਦੱਸਿਓ ਕਿਵੇਂ ਦਾ ਲੱਗਿਆ ਨਾਂ। ਤੇ ਵੀਡੀਓ ਨੂੰ ਆਪਣੀ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ ਬਈ। ਆਪਣਾ ਨਿਊ ਚੈਨਲ ਆ ਤੇ ਸਾਰੇ ਜਾਣੇ ਵੀਰ ਭਰਾ ਜਿੰਨਾ ਕੋਈ ਨਵੀਂ ਵੀਡੀਓ ਆਪਣੀ ਪਹੁੰਚਦੀ, ਚੈਨਲ ਜ਼ਰੂਰ ਸਬਸਕ੍ਰਾਈਬ ਕਰ ਲਿਆ ਕਰੋ ਵੀਰੇ। ਧੰਨਵਾਦ। ਚੱਲ ਉੱਠ ਖੜਿਆ।